ਵਾਹ ਜੀ ਵਾਹ। ਮੈਡਮ, ਆਹੀ ਕਰਦੇ ਪਏ, ਆਹੀ ਕਰਦੇ ਪਏ ਮੈਡਮ? ਮੈਡਮ, ਆਹੀ ਕਰਦੇ ਪਏ ਹੋ? ਦੱਸੋ।
ਉਹ ਲੈ ਕੇ ਆਏ ਸਰ ਸਾਨੂੰ।
ਹਾਂਜੀ?
ਉਹ ਲੈ ਕੇ ਆਏ ਮੁੰਡਾ।
ਕਿੰਨੇ ਰੁਪਏ 'ਚ ਆਏ ਸੀ ਤੁਸੀਂ?
ਉਹ ਲੈ ਕੇ ਆਏ ਸਰ।
ਕਿੰਨੇ 'ਚ ਆਏ ਤੁਸੀਂ?
ਉਹਨਾਂ ਨੂੰ।
ਕਿੰਨੇ ਰੁਪਏ ਲਿੱਤੇ ਤੁਸੀਂ? ਕਿੰਨੇ ਰੁਪਏ ਲਿੱਤੇ ਮੈਡਮ ਤੁਸੀਂ?
ਬਣਾਈ ਜੋ।
ਕਿੰਨੇ ਰੁਪਏ ਲਿੱਤੇ ਤੁਸੀਂ? ਕਿੰਨੇ ਰੁਪਏ ਲਿੱਤੇ ਤੁਸੀਂ?
ਬਣਾਈ ਜੋ ਫਿਰ ਉਹ ਲੈ।
ਨਹੀਂ, ਨਹੀਂ, ਕਿੰਨੇ ਰੁਪਏ ਲਿੱਤੇ ਤੁਸੀਂ?
ਬਣਾਈ ਜੋ ਸਰ।
ਮੈਡਮ, ਇਹ ਕੋਈ ਗੱਲ ਹੈ? ਇਹ ਕਿ ਪਾਰਕਿੰਗ ਹੈ, ਤੁਸੀਂ ਪਾਰਕਿੰਗ ਦੇ ਵਿੱਚ ਆਹ ਚੀਜ਼ਾਂ ਕਰਦੇ
ਬੱਚੇ ਆ ਸਾਡੇ, ਬੱਚੇ ਤਾਂ ਕੰਮ ਕਰਦੇ, ਤੁਸੀਂ ਇਹ ਕਿੱਦਾਂ?
ਨਹੀਂ, ਪਾਰਕਿੰਗ ਦੇ ਵਿੱਚ ਤੁਸੀਂ ਆਹ ਚੀਜ਼ਾਂ ਕਰਦੇ ਪਏ, ਕਿੰਨਾ ਕੁ ਸਹੀ ਹੈ?
ਕਰਦੇ ਵੇ ਸਰ।
ਇਹ ਪਾਰਕਿੰਗ ਹੀ ਆ, ਹੋਰ ਕੀ ਹੈ?
ਮੂੰਹ ਤੇ ਕੈਮਰਾ ਨਾ ਮਾਰੋ। ਦੱਸੋ ਨਾ, ਤੁਸੀਂ ਸਾਨੂੰ ਰੋਟੀ ਦੇ ਸਕਦੇ ਆ, ਮੈਂ ਮੂੰਹ ਤੇ ਕੈਮਰੇ ਮਾਰ ਸਕਦੇ ਨਾ ਬਸ।
ਨਹੀਂ, ਤੁਸੀਂ ਪਾਰਕਿੰਗ ਦੇ ਵਿੱਚ ਆਹ ਚੀਜ਼ਾਂ ਕਾਹਦੇ ਵਾਸਤੇ ਕਰਦੇ ਪਏ? ਤੁਸੀਂ ਪਾਰਕਿੰਗ ਦੇ ਵਿੱਚ ਆਹ ਚੀਜ਼ਾਂ ਕਾਹਦੇ ਕਰਦੇ ਪਏ? ਸੋ ਤੁਹਾਨੂੰ ਪਾਰਕਿੰਗ ਵੀ ਦਿਖਾ ਦਿੰਦੇ ਆ। ਤੁਹਾਨੂੰ ਪਾਰਕਿੰਗ ਵੀ ਦਿਖਾਉਂਦੇ ਆ।
ਦਿਖਾਓ ਪਾਰਕਿੰਗ।
ਸੋ ਇਹ ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਪਾਰਕਿੰਗ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਲਗਾਤਾਰ ਜਿਹੜੀਆਂ ਇੱਥੇ ਆ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਚੱਲਦੀਆਂ ਵਾ। ਦੇਖ ਸਕਦੇ ਹੋ ਕਿ ਬਿਲਕੁਲ ਬੱਸ ਸਟੈਂਡ ਦਾ ਇਹ ਜਿਹੜਾ ਸਾਰਾ ਏਰੀਆ ਹੈ ਨਰਿੰਦਰ ਸਿਨੇਮਾ, ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਪਾਰਕਿੰਗ ਜਿਹੜੀ ਹੈ ਬਣਾਈ ਗਈ ਸੀਗੀ। ਤੇ ਜੇ ਗੱਲ ਕਰੀਏ ਰਾਤ ਦੇ ਸਮੇਂ ਇਹੀ ਪਾਰਕਿੰਗ ਦੇ ਵਿੱਚ ਜਿਹੜੇ ਆ ਇਸ ਤਰ੍ਹਾਂ ਦੇ ਸਾਰੇ ਜਿਹੜੇ ਕੰਮ ਚੱਲਦੇ ਗਏ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਬੱਸ ਸਟੈਂਡ ਦੇ ਵਿੱਚ ਇਹੀ ਜਿਹੜੀਆਂ ਚੀਜ਼ਾਂ ਆ ਸ਼ਰੇਆਮ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੀਡੀਆ ਨੂੰ ਜਿਹੜੀ ਇਸ ਚੀਜ਼ ਦੀ ਕੰਪਲੇਂਟ ਕੀਤੀ ਜਾ ਰਹੀ ਸੀਗੀ। ਆਸੇ-ਪਾਸੇ ਜਿਹੜੇ ਲੋਕੀ ਆ ਜਿਹੜੇ ਇੱਥੇ ਗੱਡੀਆਂ ਪਾਰਕਿੰਗ ਦੇ ਵਿੱਚ ਲਗਾਉਂਦੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹਨਾਂ ਨੇ ਜਿਹੜਾ ਮੀਡੀਆ ਨੂੰ ਜਦੋਂ ਕਾਲ ਕਰਕੇ ਬੁਲਾਇਆ ਉਸੇ ਸਮੇਂ ਕਿ ਜਿਹੜਾ ਇੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ। ਸੋ ਤਸਵੀਰਾਂ ਤੁਹਾਨੂੰ ਫਿਰ ਇੱਕ ਵਾਰ ਦਿਖਾਵਾਂ, ਦੇਖ ਸਕਦੇ ਹੋ ਸੋਨੀ ਟੂਰ ਐਂਡ ਟਰੈਵਲਸ ਜੋ ਕਿ ਲੱਗਾ ਹੋਇਆ ਹੈ। ਇੱਥੇ ਬਿਲਕੁਲ ਪਾਰਕਿੰਗ ਹੁੰਦੀ ਹੈ। ਰਾਤ ਦੇ ਸਮੇਂ ਜਿਹੜਾ ਇਹ ਰੈੱਡ ਲਾਈਟ ਏਰੀਆ ਦੇ ਵਿੱਚ ਜਿਹੜਾ ਹੈ ਇਹ ਤਬਦੀਲ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਜੇ ਗੱਲ ਕਰੀਏ ਇਹਦੀ ਬੈਕ ਸਾਈਡ ਤੇ ਪੁਲਿਸ ਥਾਣਾ ਹੀ ਪੈਂਦਾ ਹੈ। ਬਿਲਕੁਲ ਇੱਧਰ ਜੇ ਦੇਖ ਸਕਦੇ ਹੋ ਪੁਲਿਸ ਲਾਈਨ ਹੈ, ਹਾਈਵੇ ਰੋਡ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਸੋ ਲਗਾਤਾਰ ਜਿਹੜੀਆਂ ਇਹ ਚੀਜ਼ਾਂ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਰੈੱਡ ਲਾਈਟ ਜਿਹੜਾ ਏਰੀਆ ਜਿਹੜਾ ਆ ਬਣਾ ਦਿੱਤਾ ਗਿਆ ਜਲੰਧਰ ਸ਼ਹਿਰ ਦਾ ਬੱਸ ਸਟੈਂਡ। ਲਗਾਤਾਰ ਸਾਡੇ ਵੱਲੋਂ ਜਿਹੜੀਆਂ ਖਬਰਾਂ ਲਗਾਤਾਰ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ। ਉੱਥੇ ਜੇ ਗੱਲ ਕਰੀਏ ਕਿ ਲਗਾਤਾਰ ਜਿਹੜੀਆਂ ਇਹ ਕੁੜੀਆਂ ਜਿਹੜੀ ਇਸ ਤਰ੍ਹਾਂ ਦੇ ਕੰਮ ਕਰਦੀਆਂ, ਕਿਤੇ ਨਾ ਕਿਤੇ ਬਿਮਾਰੀਆਂ ਦਾ ਜਿਹੜਾ ਘਰ ਵੀ ਜਿਹੜਾ ਹੈਗਾ, ਕਿਉਂਕਿ ਕਈ ਲੋਕੀ ਉਹਨਾਂ ਦਾ ਇਹ ਕਹਿਣਾ ਕਿ ਇਹਨਾਂ ਕੋਲ ਜਿਹੜੇ ਚਾਰ ਪੈਸੇ ਨਹੀਂ ਹੈਗੇ, ਜਿਹੜੀ ਮੀਡੀਆ ਵਾ ਉਹ ਕਿਉਂ ਇਸ ਤਰ੍ਹਾਂ ਦੇ ਜਿਹੜੇ ਕੰਮ ਕਰਦੀ ਹੈ। ਪਰ ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਜਿਹੜੀ ਖਬਰ ਹੈ ਅਸੀਂ ਇਸ ਕਰਕੇ ਜਿਹੜੀ ਕਰਦੇ ਹਾਂ ਤਾਂ ਕਿ ਜਿਹੜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਜਿਹੜੀ ਆ ਉਹ ਨਾ ਲੱਗੇ। ਸੋ ਇਹ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ ਰੂਬਰੂ ਜਿਹੜੀ ਤੁਹਾਨੂੰ ਕਰਵਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਧਾਂਦਲੀ ਜਿਹੜੀ ਚੱਲ ਰਹੀ ਹੈ, ਲਗਾਤਾਰ ਜਿਹੜਾ ਇੱਥੇ ਇਸ ਤਰ੍ਹਾਂ ਦਾ ਜਿਹੜਾ ਕੰਮ ਕੀਤਾ ਜਾਂਦਾ ਹੈ।
ਮੈਡਮ, ਆਪਣਾ ਚਿਹਰਾ
ਇਹਨਾਂ ਨੇ ਆਪਣਾ ਬੰਦਾ ਆਪ ਹੀ ਭੇਜ ਕੇ ਤੁਸੀਂ ਕਰਾਉਂਦੇ
ਸੋ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ।
ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਦੇਖ ਸਕਦੇ ਹੋ ਕਿ ਜਿਹੜਾ ਜੇ ਗੱਲ ਕਰੀਏ ਜਲੰਧਰ ਸ਼ਹਿਰ ਦਾ ਜਿਹੜਾ ਬੱਸ ਸਟੈਂਡ ਆ, ਉਹ ਰੈੱਡ ਲਾਈਟ ਦੇ ਵਿੱਚ ਜਿਹੜਾ ਆ ਤਬਦੀਲ ਹੋ ਚੁੱਕਿਆ। ਜਿਹੜੇ ਲੋਕੀ ਆ ਇੱਥੇ ਦੇ ਜਿਹੜੇ ਕਾਫੀ ਜਿਹੜੇ ਪਰੇਸ਼ਾਨ ਜਿਹੜੇ ਹੁੰਦੇ ਹੋਏ ਨਜ਼ਰ ਆ ਰਹੇ ਆ। ਲਗਾਤਾਰ ਸਾਰਿਆਂ ਦਾ ਕਹਿਣਾ ਇਹ ਹੈ ਕਿ ਜਿਹੜਾ ਇੱਥੇ ਗਲਤ ਕੰਮ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਕੀਤਾ ਜਾਂਦਾ ਹੈ। ਤਸਵੀਰਾਂ ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ ਕਿ ਇਹ ਪਾਰਕਿੰਗ ਦਾ ਜਿਹੜਾ ਏਰੀਆ ਸੀਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੀ ਮਿਲੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਜਿਹੜੀ ਪਾਰਕਿੰਗ ਹੈ, ਇਹ ਕਿਸੇ ਤਰ੍ਹਾਂ ਦਾ ਕੋਈ ਪਾਰਕਿੰਗ 'ਚ ਕੇਸ ਚੱਲ ਰਿਹਾ, ਇਸ ਕਰਕੇ ਜਿਹੜੀ ਇਹ ਜਗ੍ਹਾ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਸੇ-ਪਾਸੇ ਜਿਹੜੇ ਬੈਂਕ ਆ, ਜਿਹੜੇ ਲੋਕੀ ਕੰਮ ਕਰਦੇ ਆ, ਉਹ ਇੱਥੇ ਗੱਡੀਆਂ ਜਿਹੜੀਆਂ ਆਪਣੀਆਂ ਆ ਕੇ ਲਗਾ ਦਿੰਦੇ ਸੀਗੇ। ਪਰ ਹੁਣ ਜਿਹੜਾ ਇੱਥੇ ਇਸ ਤਰ੍ਹਾਂ ਦਾ ਕੰਮ ਚੱਲਣਾ ਜਿਹੜਾ ਸ਼ੁਰੂ ਹੋ ਗਿਆ। ਜਿੰਨੀ ਵੀ ਇਹ ਪਾਰਕਿੰਗ ਹੈ, ਹਰ ਪਾਰਕਿੰਗ ਦੇ ਉੱਤੇ ਜਿਹੜੇ ਛੋਟੇ-ਛੋਟੇ ਕਮਰੇ ਬਣੇ ਹੋਏ ਆ, ਕੋਈ ਏਜੰਟਾਂ ਦੇ ਕਮਰੇ ਬਣੇ, ਕੋਈ ਬੂਥ ਬਣੇ ਸੀਗੇ, ਜਿੱਥੇ ਹੁਣ ਰਾਤ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਦੇਹ ਵਪਾਰ ਦਾ ਜਿਹੜਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਿੰਨੀਆਂ ਮਹਿਲਾਵਾਂ ਇੱਥੇ ਵੱਖਰੇ ਵੱਖਰੇ ਲੋਕਾਂ ਨੂੰ ਰੋਜ਼ ਜਿਹੜੀ ਇਹ ਮਿਲਦੀਆਂ, ਸੋ ਹੋ ਸਕਦਾ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਬਿਮਾਰੀਆਂ ਵੀ ਹੋਵੇ, ਤਾਂ ਉਹ ਜਿਹੜੀ ਬਿਮਾਰੀ ਹੈ ਦੂਜੇ ਲੋਕਾਂ ਤੋਂ ਜਿਹੜੀ ਅੱਗੇ ਦੇ ਅੱਗੇ ਜਿਹੜੀ ਹੈ ਵੱਧਦੀ ਹੋਈ ਜਿਹੜੀ ਏਡਸ ਜਿਹੜੇ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਸਾਡੇ ਵੱਲੋਂ ਬਾਰ-ਬਾਰ ਅਪੀਲ ਹੈ, ਲਗਾਤਾਰ ਅਸੀਂ ਖਬਰ ਵੀ ਇਸੇ ਕਰਕੇ ਪ੍ਰਕਾਸ਼ਿਤ ਕਰ ਰਹੇ ਹਾਂ ਕਿ ਜਿਹੜੀ ਇਸ ਤਰ੍ਹਾਂ ਦੀ ਚੀਜ਼ਾਂ ਆ ਜਲੰਧਰ ਬੱਸ ਸਟੈਂਡ ਦੇ ਜਿਹੜੀਆਂ ਹੋ ਰਹੀਆਂ ਨੇ, ਉਹ ਬਿਲਕੁਲ ਬੰਦ ਜਿਹੜੀ ਹੈ ਉਹ ਕਰ ਦਿੱਤੀ ਜਾਵੇ, ਕਿਉਂਕਿ ਜੇ ਬੱਸ ਸਟੈਂਡ ਦੀ ਗੱਲ ਕਰੀਏ, ਇੱਥੇ ਲੋਕੀ ਕੋਈ ਬਾਹਰੋਂ ਵੀ ਆਉਂਦੇ ਨੇ, ਕੋਈ ਦੂਰੋਂ ਵੀ ਆਉਂਦੇ ਨੇ। ਸੋ ਜੇ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਜੇ ਚੱਲਦੀਆਂ ਰਹਿਣਗੀਆਂ ਤੇ ਜਲੰਧਰ ਨੂੰ ਸਮਾਰਟ ਸਿਟੀ ਦਾ ਜਿਹੜਾ ਦਰਜਾ ਆ ਉਹ ਕਿਸ ਤਰ੍ਹਾਂ ਦਿੱਤਾ ਜਾਏਗਾ? ਸੋ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇੰਨੀ ਜਲਦੀ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਦੇ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀ ਲੜਕੀਆਂ ਉਹਨਾਂ ਤੇ ਜਿਹੜੀ ਕਾਰਵਾਈ ਕਰਦਾ ਹੈ ਤੇ ਜਲਦ ਤੋਂ ਜਲਦ ਜਿਹੜੀਆਂ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਉਹ ਬੰਦ ਕਰਵਾਉਂਦੇ ਨੇ। ਸੋ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।